ਡੰਡਉਤ ਬੰਦਨ ਅਨਿਕ ਬਾਰ। ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ।
ਸਤਨਾਮ। ਸ਼੍ਰੀ ਵਾਹਿਗੁਰੂ ਸਾਹਿਬ ਜੀ। ਆਸਾੜ ਤਪੰਦਾ ਤਿਸ ਲਗੈ, ਹਰ ਨਾਉ ਨਾ ਜਿਨਾ ਪਾਸ। ਜਗ ਜੀਵਨ ਪੁਰਖ ਤਿਆਗ ਕੈ, ਮਾਨਸ ਸੰਧੀ ਆਸ। ਦੋਇ ਭਾਇ ਵਿਗੁਚੀਐ, ਗਲ ਪਈ ਸੋ ਜਮ ਕੀ ਫਾਸ। ਜੇਹਾ ਬੀਜੈ ਸੋ ਲੁਣੈ, ਮੱਥੈ ਜੋ ਲਿਖਿਆਸ। ਰੈਣ ਵਿਹਾਣੀ ਪਛੋਤਾਣੀ, ਉਠ ਚਲੀ ਗਈ ਨਿਰਾਸ। ਜਿਨ ਕੋ ਸਾਧੂ ਭੇਟੀਐ, ਸੋ ਦਰਗਹਿ ਹੋਏ ਖਲਾਸ। ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਆਸਾੜ ਸੁਹੰਦਾ ਤਿਸ ਲਗੈ, ਜਿਸ ਮਨ ਹਰ ਚਰਨ ਨਿਵਾਸ। ਆਸਾੜ ਤਪੰਦਾ ਤਿਸ ਲਗੈ, ਹਰ ਨਾਉ ਨਾ ਜਿਨਾ ਪਾਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਤ ਵੱਛਲ ਕਿਰਪਾ ਨਿਧਾਨ ਗਰੀਬ ਨਿਵਾਜ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਿਰਪਾ ਕੀਤੀ ਹੈ। ਅੱਜ ਆਸਾੜ ਦਾ ਮਹੀਨਾ, ਹਾੜ ਦਾ ਮਹੀਨਾ ਆਰੰਭ ਹੋਇਆ ਹੈ। ਪਿਛਲਾ ਮਹੀਨਾ ਮਹਾਰਾਜ ਨੇ ਸੁੱਖ ਸਾਂਦ ਚੜ੍ਹਦੀ ਕਲਾ ਦੇ ਨਾਲ ਬਤੀਤ ਕਰਵਾਇਆ। ਇਸ ਮਹੀਨੇ ਦਾ ਜੋ ਪਾਵਨ ਉਪਦੇਸ਼ 12 ਮਾਹ ਨਾਮ ਦੀ ਬਾਣੀ ਦੇ ਅੰਦਰ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਸੰਸਾਰ ਦੀ ਕਲਿਆਣਤਾ ਦੇ ਵਾਸਤੇ ਜੋ ਸਾਨੂੰ ਸਮਝਾ ਰਹੇ ਨੇ, ਉਹ ਅਸੀਂ ਪਾਠ ਦੇ ਰੂਪ ਦੇ ਵਿੱਚ ਸਰਵਣ ਕੀਤਾ ਹੈ। ਸ਼ਬਦ ਦੀ ਵਿਚਾਰ ਨਾਲ ਜੁੜਨਾ ਹੈ। ਆਓ ਗੁਰੂ ਸਾਹਿਬ ਸਾਨੂੰ ਕੀ ਸਮਝਾ ਰਹੇ ਨੇ ਵੀ ਹਾੜ ਦੇ ਮਹੀਨੇ ਵਿੱਚ ਕੀ ਕੁਝ ਵਾਪਰਦਾ ਹੈ, ਇਹ ਹਾੜ ਦਾ ਮਹੀਨਾ ਕਿਵੇਂ ਤੁਹਾਡਾ ਸਫਲ ਹੋ ਸਕਦਾ ਹੈ। ਆਓ ਬੜੇ ਧਿਆਨ ਨਾਲ ਸੁਣੀਏ ਜੀ।
ਆਸਾੜ ਤਪੰਦਾ ਤਿਸ ਲਗੈ, ਹਰ ਨਾਉ ਨਾ ਜਿਨਾ ਪਾਸ।
ਆਸਾੜ ਲਿਖਿਆ ਹੈ ਗੁਰਬਾਣੀ ਦੇ ਵਿੱਚ ਹਾੜ ਦੇ ਮਹੀਨੇ ਨੂੰ। ਇਹ ਜੇਠ ਮਹੀਨਾ ਤੇ ਹਾੜ ਦਾ ਮਹੀਨਾ, ਇਹ ਦੋਵੇਂ ਬੜੇ ਤਪਸ਼ ਵਾਲੇ ਨੇ, ਗਰਮੀ ਵਾਲੇ ਨੇ। ਭਾਵੇਂ ਕੁਦਰਤੀ ਨੇਤ ਇੱਧਰਲੇ ਦੇਸ਼ ਦੇ ਵਿੱਚ ਠੰਡ ਹੈ, ਪਰ ਉੱਧਰ ਵਿਪਰੀਤ ਮੌਸਮ ਹੈ। ਪੰਜਾਬ ਦੇ ਵਿੱਚ ਇਸ ਵਕਤ ਤਤੀਆਂ ਲੂਹਾਂ ਵਗਦੀਆਂ ਨੇ, ਰੁੱਖ ਦੇ ਪੱਤੇ ਮੁਰਝਾਏ ਪਏ ਨੇ, ਜੀਵ ਜੰਤੂ, ਮਨੁੱਖ, ਪੰਛੀ, ਹੋਰ ਜਿੰਨੇ ਜੀਆ ਜੰਤ ਨੇ ਸਾਰੇ ਹੀ ਵਿਆਕੁਲ ਨੇ ਗਰਮੀ ਦੇ ਵਿੱਚ, ਬੜਾ ਦੁੱਖ ਮਹਿਸੂਸ ਕਰ ਰਹੇ ਨੇ। ਮਹਾਰਾਜ ਨੇ ਆਖਿਆ ਆਸਾੜ ਤਪੰਦਾ ਤਿਸ ਲੱਗੈ। ਇਸ ਮਹੀਨੇ ਦੇ ਵਿੱਚ ਮਹਾਰਾਜ ਨੇ ਤਪਸ਼ ਦੀ ਗੱਲ ਕੀਤੀ ਹੈ, ਗਰਮੀ ਦੀ ਗੱਲ ਕੀਤੀ ਹੈ ਵੀ ਇਹ ਮਹੀਨਾ ਗਰਮ ਹੈ, ਪਰ ਕਿੰਨਾਂ ਲਈ ਗਰਮ ਹੈ? ਇੱਕ ਵਾਰੀ ਧਿਆਨ ਨਾਲ ਸੁਣੀਏ ਜੀ।
ਹਰ ਨਾਉ ਨਾ ਜਿਨਾ ਪਾਸ।
ਜਿਨ੍ਹਾਂ ਦੇ ਕੋਲ ਨਹੀਂ ਹੈ ਸਤਨਾਮ ਸ੍ਰੀ ਵਾਹਿਗੁਰੂ ਦਾ ਨਾਮ, ਜਿਨ੍ਹਾਂ ਦੇ ਕੋਲੇ ਬਾਣੀ ਨਹੀਂ ਹੈ, ਕਿਉਂਕਿ ਇਸ ਮੌਸਮ ਦੇ ਵਿੱਚ ਇਸ ਮਹੀਨੇ ਦੇ ਰਾਹੀਂ ਮਹਾਰਾਜ ਇੱਥੇ ਤਪਸ਼ ਦੀ ਗੱਲ ਕਰ ਰਹੇ ਨੇ। ਸਾਧ ਸੰਗਤ, ਦੋ ਤਰ੍ਹਾਂ ਦੀ ਤਪਸ਼ ਹੁੰਦੀ ਹੈ।
ਇੱਕ ਤਪਸ਼ ਹੈ ਬਾਹਰ ਦੀ, ਜਿਵੇਂ ਆਪਾਂ ਜ਼ਿਕਰ ਕਰਕੇ ਹਟੇ ਹਾਂ ਕਿ ਬਾਹਰ ਤੱਤੀਆਂ ਲੂਹਾਂ ਵਗਦੀਆਂ ਨੇ, ਟੋਬਿਆਂ ਦੇ ਵਿੱਚੋਂ, ਛੱਪੜਾਂ ਦੇ ਵਿੱਚੋਂ, ਨਹਿਰਾਂ ਦੇ ਵਿੱਚੋਂ ਪਾਣੀ ਘਟ ਜਾਂਦਾ ਏ, ਤਪਸ਼ ਹੀ ਇੰਨੀ ਜ਼ਿਆਦਾ ਹੁੰਦੀ, ਗਰਮੀ ਇੰਨੀ ਜ਼ਿਆਦਾ ਹੁੰਦੀ ਹੈ, ਉਹ ਭਾਫ ਬਣ ਕੇ ਪਾਣੀ ਉੱਡਦਾ ਰਹਿੰਦਾ ਏ, ਬਾਰ-ਬਾਰ ਪਿਆਸ ਲੱਗਦੀ ਏ, ਜੀਅ ਜੰਤ ਰੁੱਖ ਦੀ ਛਾਂ ਲੱਭਦੇ ਨੇ। ਕੋਈ ਗਰਮੀ ਨੂੰ ਹਟਾਉਣ ਵਾਸਤੇ ਠੰਡਿਆਂ ਦੇਸ਼ਾਂ ਦੇ ਵਿੱਚ ਚਲਾ ਜਾਂਦਾ ਹੈ, ਕੋਈ ਏਸੀ ਥੱਲੇ ਬੈਠਾ ਹੈ। ਇਹ ਗਰਮੀ ਤੋਂ ਬਚਣ ਦੇ ਉਪਾਅ ਹਨ। ਅਤੇ ਜਦੋਂ ਵੀ ਕਿਸੇ ਨੇ ਬਾਹਰ ਜਾਣਾ ਸੜਕ ਦੇ ਉੱਤੇ, ਤੇ ਉਹ ਗੱਡੀ ਦੇ ਵਿੱਚ ਏਸੀ ਲਾ ਕੇ ਜਾਂਦੇ ਨੇ, ਉੱਦਾਂ ਚਿਹਰਾ ਝੁਲਸ ਜਾਂਦਾ ਹੈ, ਮਨ ਕਾਹਲਾ ਪੈਂਦਾ ਹੈ, ਘਬਰਾਹਟ ਹੁੰਦੀ ਹੈ ਗਰਮੀ ਦੇ ਵਿੱਚ। ਇਹ ਤਾਂ ਹੋ ਗਈ ਬਾਹਰ ਦੀ ਗਰਮੀ, ਜਿਹਨੂੰ ਲੋਕੀ ਦੂਰ ਕਰਨ ਵਾਸਤੇ ਪਹਿਲਾਂ ਚੰਦਨ ਦਾ ਲੇਪ ਕਰਿਆ ਕਰਦੇ ਸਨ ਸਰੀਰ ਦੇ ਉੱਤੇ, ਕਿਉਂਕਿ ਚੰਦਨ ਠੰਡਾ ਹੁੰਦਾ ਹੈ। ਚੰਦਨ ਦਾ ਲੇਪ ਕਰਨਾ, ਕਿਸੇ ਨੇ ਬਾਰ-ਬਾਰ ਨਹਾਈ ਜਾਣਾ। ਇਸ ਤਰ੍ਹਾਂ ਇਹ ਬਾਹਰ ਮੁਖੀ ਜਿਹੜੇ ਹਨ, ਇਹ ਯਤਨ ਤੇ ਉਪਾਅ ਹਨ ਗਰਮੀ ਤੋਂ ਬਚਣ ਦੇ। ਤੇ ਮਹਾਰਾਜ ਨੇ ਆਖਿਆ ਇਹ ਤਾਂ ਬਾਹਰ ਦੀ ਗਰਮੀ ਕੁਝ ਵੀ ਨਹੀਂ, ਇਹਦੇ ਨਾਲੋਂ ਵੀ ਦੁਖਦਾਈ ਹੈ ਅੰਦਰਲੀ ਗਰਮੀ। ਤੇਰੇ ਅੰਦਰ ਵੀ ਇੱਕ ਗਰਮੀ ਹੈ। ਉਹ ਗਰਮੀ ਕਿਹੜੀ ਹੈ? ਉਹ ਗਰਮੀ ਹੈ ਹਉਮੈ ਦੀ, ਕਾਮ ਦੀ, ਕ੍ਰੋਧ ਦੀ, ਪੰਜਾਂ ਵਿਕਾਰਾਂ ਦੀ ਗਰਮੀ ਹੈ। ਤੇ ਈਰਖਾ ਦੀ ਅੱਗ ਦੇ ਵਿੱਚ ਸਾਰਾ ਸੰਸਾਰ ਸੜਦਾ ਹੋਇਆ ਪਿਆ ਦਿਸਦਾ ਹੈ। ਮਹਾਰਾਜ ਨੇ ਆਖਿਆ ਜਿਹੜੀ ਅੰਦਰ ਦੀ ਗਰਮੀ ਹੈ, ਇਹਨੂੰ ਬਾਹਰਲੇ ਠੰਡੇ ਦੇਸ਼ ਵੀ ਸ਼ਾਂਤ ਨਹੀਂ ਕਰ ਸਕਦੇ। ਠੰਡਿਆਂ ਦੇਸ਼ਾਂ 'ਤੇ ਆ ਕੇ ਵੀ ਲੋਕੀ ਤਪਦੇ ਨੇ, ਕਿਉਂਕਿ ਅੰਦਰ ਪ੍ਰਭੂ ਦਾ ਨਾਮ ਨਹੀਂ, ਮਨ ਕਾਹਲਾ ਪੈਂਦਾ ਹੈ, ਮਨ 'ਚ ਘਬਰਾਹਟ ਹੁੰਦੀ ਏ। ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ, ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲ ਲਾਏ। ਮਹਾਰਾਜ ਕਹਿੰਦੇ ਤੇਰੇ ਅੰਦਰ ਜਿਹੜੀ ਗਰਮੀ ਹੈ, ਇਹਨੂੰ ਬਾਹਰਲਾ ਏਸੀ ਨਹੀਂ ਠੀਕ ਕਰ ਸਕਦਾ, ਬਾਹਰਲੀ ਠੰਡੀ ਹਵਾ ਤੈਨੂੰ ਸ਼ਾਂਤੀ ਨਹੀਂ ਦੇ ਸਕਦੀ ਤੇਰੇ ਮਨ ਨੂੰ। ਇਸ ਕਰਕੇ ਜਿਹੜੇ ਅੰਦਰ ਗਰਮੀ ਦਾ ਕਾਰਨ ਇਹੋ ਹੀ ਹੈ ਕਿ ਤੂੰ ਪ੍ਰਭੂ ਦਾ ਨਾਮ ਭੁਲਾ ਛੱਡਿਆ ਹੈ। ਨਾਮ ਦੇ ਵਿਸਰਨ ਕਰਕੇ, ਬਾਣੀ ਦੇ ਭੁੱਲਣ ਕਰਕੇ, ਸੰਗਤ ਤੋਂ ਦੂਰ ਹੋਣ ਕਰਕੇ। ਇਸ ਕਰਕੇ ਭਾਈ ਅਸਾੜ ਦਾ ਮਹੀਨਾ, ਹਾੜ ਦਾ ਮਹੀਨਾ ਮਹਾਰਾਜ ਕਹਿੰਦੇ ਉਹਨਾਂ ਲਈ ਦੁਖਦਾਈ ਹੈ ਜਿਹੜੇ ਨਾਮ ਨਹੀਂ ਜਪਦੇ। ਨਹੀਂ ਤਾਂ ਸਾਧ ਸੰਗਤ ਇਹੋ ਹੀ ਮਹੀਨਾ ਹੈ ਇਹੋ ਹੀ ਦਿਨ ਨੇ, ਭਾਵੇਂ ਕੁਝ ਦਿਨ ਹੀ ਲੰਘੇ ਨੇ, ਇੱਕ ਦੋ ਦਿਨਾਂ ਦਾ ਵਕਬਾ ਹੈ। ਪੰਜਵੇਂ ਪਾਤਸ਼ਾਹ ਦੀ ਸ਼ਹੀਦੀ ਲੰਘੀ ਏ। ਤੱਤੀ ਲੋਅ ਦੇ ਉੱਤੇ ਬਹਿ ਕੇ ਵੀ ਮਹਾਰਾਜ ਸ਼ਾਂਤ ਨੇ। ਕਿਉਂ ਸ਼ਾਂਤ ਨੇ? ਕਿਉਂਕਿ ਅੰਦਰ ਸਤਿ ਨਾਮ ਹੈ, ਅੰਦਰ ਨਾਮ ਹੈ। ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮਾਗੈ। ਇਹ ਉਹੀ ਕਹਿ ਸਕਦਾ ਹੈ ਜਿਹਦੇ ਅੰਦਰ ਠੰਡ ਹੋਵੇ, ਉਹਨੂੰ ਬਾਹਰਲੀ ਗਰਮੀ ਕੁਝ ਨਹੀਂ ਕਹਿੰਦੀ, ਭਾਵੇਂ ਉਹ ਜੇਠ ਹਾੜ ਦੀਆਂ ਧੁੱਪਾਂ ਹੋਣ। ਨਾਮ ਜਪਣ ਵਾਲਿਆਂ ਨੇ ਬਾਣੀ ਪੜ੍ਹੀ ਹੀ ਜਾਣੀ ਹੈ, ਸਿਮਰਨ ਕਰੀ ਹੀ ਜਾਣਾ ਹੈ। ਉਹਨਾਂ ਨੂੰ ਇਹਨਾਂ ਚੀਜ਼ਾਂ ਦੇ ਨਾਲ ਮਤਲਬ ਨਹੀਂ। ਨਹੀਂ ਤਾਂ ਲੋਕੀ ਬਹਾਨਾ ਲੱਭਦੇ ਨੇ ਜੀ ਗਰਮੀ ਬਹੁਤ ਹੈ, ਕੀ ਕਰੀਏ, ਨਾਮ ਕਿਵੇਂ ਜਪੀਏ, ਮੁੜਕੋ ਮੁੜਕੀ ਹੋ ਜਾਈਦਾ। ਗੁਰਦੁਆਰੇ ਜਾਂਦਿਆਂ ਵੀ ਬਾਣੀ ਪੜ੍ਹਦਿਆਂ ਪਸੀਨਾ ਬਹੁਤ ਆਉਂਦਾ, ਸਿਮਰਨ 'ਚ ਨਹੀਂ ਬੈਠ ਸਕਦੇ। ਅਤੇ ਜਦੋਂ ਸਿਆਲ ਆ ਜਾਂਦਾ ਉਦੋਂ ਕਹਿੰਦੇ ਹੱਥ ਪੈਰ ਠਰਦੇ ਨੇ, ਹੁਣ ਸਵੇਰੇ ਉੱਠੇ ਕੌਣ, ਇਸ਼ਨਾਨ ਕੌਣ ਕਰੇ, ਠੰਡ ਬੜੀ ਲੱਗਦੀ ਹੈ। ਤੱਤੇ ਪਾਣੀ ਨਾਲ ਨਹਾ ਤੇ ਲਈਦਾ, ਬਾਅਦ 'ਚ ਠੰਡ ਲੱਗਦੀ ਰਹਿੰਦੀ ਹੈ। ਇਸ ਕਰਕੇ ਬਾਹਰ ਨਿਕਲਣ ਤੋਂ ਲੋਕੀ ਘਬਰਾਉਂਦੇ ਨੇ। ਅੰਦਰ ਰੂਮ ਹੀਟਰ ਚਾਹੀਦੇ ਨੇ, ਬਾਹਰ ਵੀ ਗੱਡੀ ਦੇ ਵਿੱਚ ਜਾਣਾ ਹੈ ਤੇ ਤਾਂ ਵੀ ਰੂਮ ਹੀਟਰ ਗੱਡੀਆਂ 'ਚ ਲਾਉਣੇ ਪੈਂਦੇ ਨੇ, ਗਰਮ ਹਵਾ ਵਾਲੇ ਏਸੀ। ਸੋ ਇਸ ਤਰ੍ਹਾਂ ਸਾਧ ਸੰਗਤ, ਇਹ ਬਹਾਨਾ ਹੈ ਮਨੁੱਖ ਦਾ। ਤੇ ਮਹਾਰਾਜ ਕਹਿੰਦੇ ਭਾਵੇਂ ਠੰਡਾ ਬਾਹਰ ਜਿੰਨਾ ਮਰਜ਼ੀ ਹੋਵੇ, ਜਿੰਨੀ ਦੇਰ ਤੱਕ ਤੇਰੇ ਅੰਦਰ ਨਾਮ ਦੀ ਠੰਡ ਨਹੀਂ ਨਾ ਵਾਪਰਦੀ, ਉਨੀ ਦੇਰ ਤੱਕ ਤੇਰੇ ਅੰਦਰੋਂ ਗਰਮੀ ਮੁੱਕਣੀ ਨਹੀਂ। ਤੇ ਇਹ ਗਰਮੀ ਕਈ ਜਨਮਾਂ ਦੀ ਚੱਲੀ ਆ ਰਹੀ ਹੈ। ਇਸ ਤਪਸ਼ ਦੇ ਵਿੱਚ, ਇਸ ਵਿਕਾਰਾਂ ਦੀ ਅੱਗ ਦੇ ਵਿੱਚ ਤੂੰ ਸੜਦਾ ਰਹਿਣਾ ਇਸੇ ਤਰ੍ਹਾਂ ਹੀ, ਜਿੰਨੀ ਦੇਰ ਤੱਕ ਤੂੰ ਗੁਰੂ ਵਾਲਾ ਨਹੀਂ ਬਣੇਗਾ। ਤੈਨੂੰ ਗੁਰੂ ਹੀ ਬਚਾ ਸਕਦਾ ਇਸ ਗਰਮੀ ਦੇ ਕੋਲੋਂ। ਇੱਕੋ ਇੱਕ ਸਾਧਨ ਹੈ ਕਿ ਗੁਰੂ ਦੀ ਸ਼ਰਨ ਲੱਗ ਜਾ, ਕਿਉਂਕਿ ਗੁਰੂ ਤੈਨੂੰ ਠਾਰ ਦੇਵੇਗਾ। ਇਸ ਕਰਕੇ ਗੁਰੂ ਦੇ ਮਿਲਣ ਕਰਕੇ ਹੀ ਤੇਰੇ ਅੰਦਰੋਂ ਜਿਹੜੀ ਗਰਮੀ ਹੈ ਵਿਕਾਰਾਂ ਦੀ, ਹਉਮੈ ਦੀ, ਈਰਖਾ ਦੀ, ਜੇ ਕੋਈ ਨਾਲ ਵਾਲਾ ਬੰਦਾ ਚੜ੍ਹਦੀ ਕਲਾ 'ਚ ਹੋ ਜਾਵੇ ਤੇ ਉਹਦੇ ਸੰਗੀ ਸਾਥੀ ਹੀ ਅੱਗ ਦੇ ਵਿੱਚ ਸੜਦੇ ਰਹਿੰਦੇ ਨੇ, ਵੀ ਈਰਖਾ ਦੇ ਸੜਦੇ ਰਹਿੰਦੇ ਵੀ ਇਹ ਕਿਉਂ ਤਰੱਕੀ ਕਰ ਗਿਆ। ਕਿਸੇ ਨੂੰ ਮਹਾਰਾਜ ਨੇ ਬਖਸ਼ਿਸ਼ ਕਰਕੇ ਚੰਗੀ ਔਲਾਦ ਬਖਸ਼ ਦਿੱਤੀ ਤੇ ਸੜਨ ਵਾਲੇ ਇਸੇ ਅੱਗ 'ਚ ਸੜੀ ਜਾਂਦੇ ਨੇ ਵੀ ਸਾਡੀ ਔਲਾਦ ਕਿਉਂ ਨਹੀਂ ਇੱਦਾਂ ਦੀ ਨਿਕਲੀ। ਇਹ ਤਾਂ ਮਹਾਰਾਜ ਦੀਆਂ ਦਾਤਾਂ ਨੇ। ਸਰੀਰ ਤੰਦਰੁਸਤ ਹੋਣਾ ਤੇ ਕਿਸੇ ਦੇ ਸਰੀਰ ਨੂੰ ਵੇਖ ਕੇ, ਦਿੱਤੇ ਹੋਏ ਪਰਮੇਸ਼ਰ ਦੇ ਰੂਪ ਰੰਗ ਨੂੰ ਵੇਖ ਕੇ ਸੜੀ ਜਾਣਾ, ਇਹ ਵੀ ਈਰਖਾ ਦੀ ਅੱਗ ਹੈ। ਤੇ ਇਹਦੇ ਵਿੱਚ ਸਾਰਾ ਸੰਸਾਰ ਸੜ ਬਲ ਰਿਹਾ ਹੈ। ਕਾਮ ਦੀ ਅੱਗ ਦੇ ਵਿੱਚ ਸੰਸਾਰ ਦਾ ਬੁਰਾ ਹਾਲ ਹੋ ਗਿਆ ਹੈ। ਬੁਰਾ ਹਾਲ ਹੋਣ ਦੇ ਨਾਲ ਸੜ ਕੇ ਸੁਆਹ ਹੋ ਗਏ ਨੇ ਹਿਰਦੇ। ਜਿਸ ਹਿਰਦੇ ਦੇ ਵਿੱਚ ਮਹਾਰਾਜ ਦੇ ਕਮਲ ਫੁੱਲ ਨਾਮ ਨੇ ਖਿੜਨਾ ਸੀ, ਜਿੱਥੇ ਮਹਾਰਾਜ ਨੇ ਆਖਿਆ, ਨਾਨਕ ਤਿਨਾ ਬਸੰਤ ਹੈ ਜਿਨ ਘਰ ਵਸਿਆ ਕੰਤ। ਜਿਸ ਹਿਰਦੇ ਦੇ ਵਿੱਚ ਪਰਮੇਸ਼ਰ ਨੇ ਆਣ ਕੇ ਨਿਵਾਸ ਕਰਨਾ ਸੀ, ਉਹ ਪਹਿਲਾਂ ਹੀ ਸਾੜ ਲਿਆ ਏ। ਤੇ ਪਰਮੇਸ਼ਰ ਨੂੰ ਹਿਰਦਾ ਚਾਹੀਦਾ ਹੈ ਭਾਂਡਾ ਸਾਫ਼। ਗੁਰੂ ਤੁਹਾਡੇ ਭਾਂਡੇ ਨੂੰ, ਹਿਰਦੇ ਰੂਪੀ ਭਾਂਡੇ ਨੂੰ ਸਾਫ਼ ਕਰੇਗਾ ਤੇ ਫਿਰ ਉਹਦੇ ਵਿੱਚ ਨਾਮ ਦੀ ਦਾਤ ਤੇ ਬਾਣੀ ਦੀ ਦਾਤ ਪੈਣੀ, ਉਨੀ ਦੇਰ ਨਹੀਂ ਪੈਣੀ। ਲੋਕੀ ਲੱਖਾਂ ਯਤਨ ਕਰਦੇ ਨੇ ਨਾਮ ਜਪਣ ਦਾ, ਕਰੋੜਾਂ ਵਾਰੀ ਕੋਸ਼ਿਸ਼ ਕਰਦੇ ਨੇ ਜਨਮਾਂ 'ਚ ਆ ਕੇ ਦੁਬਾਰਾ ਫੇਰ ਇਸ ਮਨੁੱਖਾ ਜਨਮ 'ਚ ਆ ਕੇ ਤੇ ਸਫਲ ਹੋ ਜਾਈਏ, ਪਰ ਨਹੀਂ ਹੋਇਆ ਜਾ ਸਕਦਾ, ਕਿਉਂਕਿ ਪਹੁੰਚਣ ਤੋਂ ਪਹਿਲਾਂ ਹੀ ਸਰੀਰ ਸੁਆਹ ਹੋ ਜਾਂਦਾ। ਬਾਹਰਲਾ ਸਰੀਰ ਤੇ ਸੜਨਾ ਹੀ ਸੜਨਾ ਹੈ, ਤੇ ਅੰਦਰ ਜਿਹੜਾ ਸਰੀਰ ਹੈ ਆਤਮਾ, ਉਹ ਵੀ ਸੜ ਭੁੱਜ ਰਹੀ ਹੈ ਵਿਕਾਰਾਂ ਦੇ ਵਿੱਚ। ਇਸ ਕਰਕੇ ਮਹਾਰਾਜ ਕਹਿੰਦੇ ਅਸਾੜ ਦਾ ਮਹੀਨਾ, ਹਾੜ ਦਾ ਮਹੀਨਾ, ਇਹ ਮਤ ਜਾਣੋ ਵੀ ਸਾਰਿਆਂ ਨੂੰ ਹੀ ਦੁਖੀ ਕਰਦਾ ਏ, ਸਾਰਿਆਂ ਲਈ ਹੀ ਤਪਸ਼ ਵਾਲਾ ਏ, ਸਾਰਿਆਂ ਲਈ ਹੀ ਗਰਮੀ ਵਾਲਾ ਏ। ਸਾਰੇ ਹੀ ਇਸ ਮੌਸਮ ਦੇ ਵਿੱਚ ਗਰਮੀ ਨੂੰ, ਤਪਸ਼ ਨੂੰ ਮਹਿਸੂਸ ਕਰਦੇ ਨੇ। ਨਹੀਂ, ਇਹ ਉਹਨਾਂ ਲਈ ਹੈ ਗਰਮੀ, ਇਹ ਉਹਨਾਂ ਲਈ ਬਹਾਨੇ ਨੇ। ਬਾਹਰਲੀ ਗਰਮੀ ਤਾਂ ਇੱਕ ਪਾਸੇ ਰਹੀ, ਅੰਦਰਲੀ ਗਰਮੀ ਵੀ, ਦੋ ਗਰਮੀਆਂ, ਦੋ ਤਰ੍ਹਾਂ ਦੀ ਤਪਸ਼ ਜਿਹੜੀ ਏ ਮਨੁੱਖ ਨੂੰ ਪਰੇਸ਼ਾਨ ਕਰ ਰਹੀ ਏ, ਤੇ ਇਹ ਗਰਮੀ ਉਹਨਾਂ ਲਈ ਦੁਖਦਾਈ ਹੈ। ਮਾਰੇ ਕਿਹਨਾਂ ਲਈ? ਇੱਕ ਵਾਰੀ ਪੰਕਤੀ ਫੇਰ ਦੁਬਾਰਾ ਪੜ੍ਹ ਦਿਓ ਜੀ।
ਹਰ ਨਾਉ ਨਾ ਜਨਾ ਪਾਸ।
ਜਿਨ੍ਹਾਂ ਦੇ ਕੋਲੇ ਪ੍ਰਭੂ ਦਾ ਨਾਮ, ਉਹ ਸਿਮਰਨ ਨਹੀਂ ਕਰਦੇ। ਜਿਹੜੇ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਕਦੇ ਪੰਜ ਬਾਣੀਆਂ ਨਹੀਂ ਪੜ੍ਹਨੀਆਂ ਉਹਨਾਂ ਨੇ, ਪੰਜ ਬਾਣੀਆਂ ਤਾਂ ਦੂਰ, ਕਦੇ ਜਪਜੀ ਸਾਹਿਬ ਵੀ ਯਾਦ ਨਹੀਂ ਹੋਣਦੇ। ਜੇ ਜਪਜੀ ਸਾਹਿਬ ਨਹੀਂ ਤੇ ਘੱਟੋ ਘੱਟ ਵਾਹਿਗੁਰੂ ਦਾ ਨਾਮ ਦਾ ਅਭਿਆਸ ਤੇ ਕਰ ਲਓ, ਘੱਟੋ ਘੱਟ ਅੰਦਰਲੀ ਜਿਹੜੀ ਸ਼ਾਂਤ ਹੋ ਜੇ ਤੁਹਾਡੀ ਅੱਗ। ਨਹੀਂ ਤਾਂ ਹਰੇਕ ਬੰਦਾ ਗੁੱਸੇ ਦੀ, ਕ੍ਰੋਧ ਦੀ ਅੱਗ ਦੇ ਵਿੱਚ ਸੜ ਰਿਹਾ ਹੈ। ਮਾੜਾ ਜਿਹਾ ਕਿਸੇ ਨੂੰ ਛੇੜ ਕੇ ਤੇ ਵੇਖੋ ਇੱਥੇ, ਮਾੜਾ ਕਿਸੇ ਨੂੰ ਕਹਿ ਕੇ ਤੇ ਵੇਖੋ, ਸਮਝਾ ਕੇ ਤੇ ਵੇਖੋ ਕੋਈ ਗੱਲ, ਉਹ ਸਾਧ ਸੰਗਤ ਸਿਰ ਦੇ ਵਾਲਾਂ ਨੂੰ ਪੈਂਦੇ ਇੱਕ ਦੂਜੇ ਦੇ ਨੂੰ, ਕਹਿੰਦੇ ਤੂੰ ਕੌਣ ਹੁੰਦਾ ਮੈਨੂੰ ਸਮਝਾਉਣ ਵਾਲਾ, ਮੈਨੂੰ ਤੇਰੇ ਨਾਲੋਂ ਜ਼ਿਆਦਾ ਸਮਝ ਏ, ਮੈਂ ਸਭ ਕੁਝ ਜਾਣਦਾ, ਮੈਂ ਤੇਰੇ ਨਾਲੋਂ ਬਾਣੀ ਜ਼ਿਆਦਾ ਜਾਣਦਾ, ਮੈਂ ਜ਼ਿਆਦਾ ਸਤਸੰਗੀ ਹਾਂ ਪੁਰਾਣਾ, ਮੈਨੂੰ ਦੁਨੀਆ ਦੀ ਸਾਰੀਆਂ ਸ਼ੈਵਾਂ ਬਾਰੇ ਪਤਾ ਹੈ। ਇਹ ਅੰਦਰਲੀ ਅੱਗ ਹੈ, ਇਹ ਕ੍ਰੋਧ ਦੀ ਅੱਗ ਹੈ, ਗੁੱਸੇ ਦੀ ਅੱਗ ਹੈ। ਤੇ ਗੁੱਸਾ ਕਈਆਂ ਨੂੰ ਬਹੁਤਾ ਆਉਂਦਾ ਹੈ, ਕਹਿੰਦੇ ਜੀ ਸਾਨੂੰ ਗੁੱਸਾ ਬੜਾ ਆਉਂਦਾ, ਕੀ ਕਰੀਏ? ਗੁੱਸੇ 'ਚ ਆਣ ਕੇ ਅਸੀਂ ਆਪੇ ਤੋਂ ਬਾਹਰ ਹੋ ਜਾਂਦੇ ਹਾਂ, ਸਾਨੂੰ ਪਤਾ ਨਹੀਂ ਲੱਗਦਾ ਅਸੀਂ ਕੀ ਨੁਕਸਾਨ ਕਰ ਬੈਠਦੇ ਹਾਂ, ਆਪਣਾ ਵੀ ਤੇ ਕਿਸੇ ਅਗਲੇ ਦਾ ਵੀ। ਇਹ ਜਿਹੜੀ ਅੰਦਰਲੀ ਕ੍ਰੋਧ ਦੀ ਅੱਗ ਹੈ, ਇਸੇ ਨੇ ਤੁਹਾਨੂੰ ਪਰੇਸ਼ਾਨ ਕਰਿਆ ਹੈ।
ਤੇ ਮਹਾਰਾਜ ਨੇ ਬਾਣੀ 'ਚ ਦੱਸਿਆ ਵੀ ਦੋ ਜਿਹੜੀਆਂ ਅੱਗਾਂ ਨੇ ਬੜੀਆਂ ਭਿਆਨਕ ਨੇ। ਮਹਾਰਾਜ ਉਹ ਕਿਹੜੀਆਂ? ਭਾਵੇਂ ਪੰਜ ਦਸੀਆਂ ਨੇ ਅੱਗਾਂ, ਹੰਸ ਹੇਤ ਲੋਭ ਕੋਪ ਚਾਰੇ ਨਦੀਆਂ ਅੱਗ, ਚਾਰ ਤਰ੍ਹਾਂ ਦੀ ਅੱਗ ਮਹਾਰਾਜ ਨੇ ਗਿਣ ਕੇ ਦੱਸੀ ਤੇ ਇੱਕ ਬਾਹਰਲੀ ਪੰਜਵੀਂ। ਤੇ ਸਾਧ ਸੰਗਤ ਇਸੇ ਤਰ੍ਹਾਂ ਅੰਦਰਲੀ ਜਿਹੜੀ ਅੱਗ ਹੈ ਉਹਦੇ ਵਿੱਚ ਕਾਮ ਤੇ ਕ੍ਰੋਧ ਜਿਹੜਾ ਹੈ ਇਸ ਵਕਤ ਜੀਵਾਂ ਦੇ ਸਿਰ ਦੇ ਉੱਤੇ ਬਲਵਾਨ ਬਣ ਕੇ ਬੈਠਾ ਹੈ। ਕਾਮ ਕ੍ਰੋਧ ਕਾਇਆ ਕੋ ਗਾਲੇ, ਜਿਉ ਕੰਚਨ ਸੁਹਾਗਾ ਟਾਲੇ। ਸੁਹਾਗਾ ਨਾਮ ਦਾ ਇੱਕ ਕੈਮੀਕਲ ਹੁੰਦਾ ਏ, ਉਹ ਲੋਹੇ ਨੂੰ ਵੀ ਸਾਧ ਸੰਗਤ ਸੋਨੇ ਨੂੰ ਢਾਲ ਦਿੰਦਾ ਏ, ਪਿਘਲਾ ਦਿੰਦਾ ਏ। ਤੇ ਇਸੇ ਤਰ੍ਹਾਂ ਜਿਹੜਾ ਅੰਦਰ ਕਾਮ ਤੇ ਕ੍ਰੋਧ ਦੀ ਅੱਗ ਏ, ਇਹ ਸਾਡੇ ਸਾਰੇ ਜਿੰਨੇ ਸ਼ੁਭ ਗੁਣ ਨੇ, ਨਿਮਰਤਾ ਹੈ, ਹਲੀਮੀ ਹੈ, ਮਿੱਠਾ ਬੋਲਣਾ ਹੈ, ਹਰ ਇੱਕ ਨੂੰ ਪਿਆਰ ਨਾਲ ਵੇਖਣਾ, ਬਾਣੀ ਪੜ੍ਹਨ ਨੂੰ ਚਿੱਤ ਕਰਨਾ, ਇਹ ਚੰਗੇ ਸੁਭਾਅ ਨੇ, ਸੇਵਾ ਕਰਨੀ, ਗੁਰਦੁਆਰੇ ਜਾਣਾ, ਸਾਰਿਆਂ ਦਾ ਭਲਾ ਮੰਗਣਾ, ਇਹ ਅੱਜ ਦੇ ਮਨੁੱਖ ਦੇ ਵਿੱਚੋਂ ਖੰਭ ਲਾ ਕੇ ਚੀਜ਼ਾਂ ਉੱਡਦੀਆਂ ਜਾਂਦੀਆਂ ਨੇ ਤੇ ਜਾਂ ਸੜ ਕੇ ਸੁਆਹ ਹੋ ਰਹੀਆਂ ਨੇ। ਇਸ ਕਰਕੇ ਕਿਉਂਕਿ ਹਰ ਨਾਹੁ ਨ ਜੰਨਾ ਪਾਸ, ਇਸ ਤਰ੍ਹਾਂ ਮਹਾਰਾਜ ਸਮਝਾ ਰਹੇ ਨੇ। ਅਗਲੀ ਪੰਕਤੀ 'ਚ ਮਹਾਰਾਜ ਕੀ ਸਮਝਾਉਂਦੇ ਨੇ, ਬੜੇ ਧਿਆਨ ਨਾਲ ਸੁਣੀਏ ਜੀ।
ਜਗ ਜੀਵਨ ਪੁਰਖ ਤਿਆਗ ਕੈ, ਮਾਨਸ ਸੰਧੀ ਆਸ।
ਇਹਦਾ ਵੱਡਾ ਕਾਰਨ ਇਹੋ ਹੀ ਹੈ ਵੀ ਜਗ ਜੀਵਨ ਹੈ, ਜਿਹੜਾ ਜੱਗ ਨੂੰ ਜੀਵਨ ਦੇਣ ਵਾਲਾ ਹੈ ਉਹ ਪਰਮੇਸ਼ਰ ਪਰਮਾਤਮਾ ਉਹਨੂੰ ਵਿਸਾਰ ਦਿੱਤਾ ਹੈ, ਉਹਦੀ ਪਰਵਾਹ ਨਹੀਂ ਕੋਈ ਨਹੀਂ ਕਰਦਾ। ਗੁਰੂ ਦੀ ਕਿਸੇ ਨੂੰ ਪਰਵਾਹ ਰਹਿ ਹੀ ਨਹੀਂ ਗਈ। ਕਹਿੰਦੇ ਕਿਹੜਾ ਗੁਰੂ, ਕਿਹੜਾ ਧਰਮ, ਕਿਹੜਾ ਪਰਮਾਤਮਾ, ਅਸੀਂ ਖੁਦ ਹੀ ਪਰਮਾਤਮਾ ਹਾਂ। ਇੱਥੋਂ ਤੱਕ ਬੁੱਧੀ ਜਿਹੜੀ ਹੈ ਨਸ਼ਟ ਹੋ ਗਈ ਜੀਵ ਦੀ। ਜਗ ਜੀਵਨ ਪੁਰਖ ਤਿਆਗ ਕਹਿ ਤੇ ਉਲਟਾ ਕੰਮ ਕੀ ਕਰ ਬੈਠਾ ਹੈ ਹੋਰ, ਪਰਮੇਸ਼ਰ ਨੂੰ ਤੇ ਭੁਲਾਉਣਾ ਹੀ ਸਹੀ ਤੇ ਆਪਣੇ ਹੋਰ ਹੀ ਰੱਬ ਬਣਾ ਲਏ। ਕਿਸੇ ਬੰਦੇ ਨੂੰ ਗੁਰੂ ਬਣਾ ਲਿਆ, ਕਿਸੇ ਬਾਬੇ ਨੂੰ ਕਹਿ ਦਿੱਤਾ ਤੂੰ ਹੀ ਮੇਰਾ ਗੁਰੂ ਹੈ, ਜਾਂ ਆਪਣੇ ਕਿਸੇ ਸੱਜਣ ਮਿੱਤਰ ਦੀ ਓਟ ਆਸਰੇ ਦੇ ਆਸਰੇ ਜਿਉਂ ਰਿਹਾ ਹੈ ਵੀ ਇਹ ਮੇਰੀ ਜ਼ਿੰਦਗੀ ਦੇ ਆਸਰੇ ਨੇ ਜਿਹੜੇ ਨਾਸਵੰਤ ਨੇ। ਕੋਈ ਸੱਜਣਾਂ ਦੇ ਵਿੱਚੋਂ ਮਿੱਤਰਾਂ ਦੇ ਵਿੱਚ ਹੀ ਪਲਚਿਆ ਰਹਿੰਦਾ ਸਾਰਾ ਦਿਨ, ਗੁਰਦੁਆਰੇ ਦਾ ਚੇਤਾ ਹੀ ਨਹੀਂ, ਬਾਣੀ ਦਾ ਚੇਤਾ ਹੀ ਨਹੀਂ। ਕੋਈ ਰਿਸ਼ਤੇਦਾਰਾਂ ਦੇ ਵਿੱਚ ਰਿਸ਼ਤੇਦਾਰੀਆਂ ਨਿਭਾਉਣ 'ਚ ਲੱਗਾ ਇਸ ਵੇਲੇ ਵੀ ਅੰਮ੍ਰਿਤ ਨਹੀਂ ਛਕਣਾ, ਕੀ ਕਹਿਣਗੇ ਲੋਕ। ਇਸ ਕਰਕੇ ਸਾਧ ਸੰਗਤ ਮਹਾਰਾਜ ਨੇ ਆਖਿਆ ਮਾਨਸ ਸੰਧੀ ਆਸ, ਮਨੁੱਖਾਂ ਦੀ ਆਸ ਲੈ ਕੇ ਜੀਵ ਮਨੁੱਖਾਂ ਦੀ ਟੇਕ ਦੇ, ਮਨੁੱਖਾਂ ਦੀ ਬੰਦਿਆਂ ਦੀ ਸ਼ਰਮ ਸੰਗ ਦੇ ਵਿੱਚ ਹੀ ਗੁਰਦੁਆਰੇ ਨਹੀਂ ਆਉਂਦਾ, ਗੁਰੂ ਵਾਲੇ ਪਾਸੇ ਨਹੀਂ ਤੁਰਦਾ। ਕਹਿੰਦਾ ਜੇ ਮੈਂ ਅੰਮ੍ਰਿਤਧਾਰੀ ਹੋ ਗਿਆ ਤੇ ਮੇਰੇ ਹੋਰ ਰਿਸ਼ਤੇਦਾਰ ਕੀ ਕਹਿਣਗੇ, ਕੀ ਸੋਚਣਗੇ। ਇਸੇ ਨੂੰ ਮਹਾਰਾਜ ਨੇ ਆਖਿਆ ਮਾਨਸ ਸੰਧੀ ਆਸ, ਇਹ ਮਨੁੱਖਾਂ ਦੀ ਆਸ ਤੇ ਉਹਨਾਂ ਦੇ ਡਰ ਭਉ ਦੇ ਵਿੱਚ ਹੀ ਪਰਮੇਸ਼ਰ ਨੂੰ ਵਿਸਾਰ ਦਿੱਤਾ ਹੈ ਜੀ।
ਦੋਇ ਭਾਏ ਵਿਗੁਚੀਐ, ਗਲ ਪਈ ਸੋ ਜਮ ਕੀ ਫਾਸ।
ਦੋਇਆ ਭਾਏ, ਇਹਦਾ ਅਰਥ ਹੈ ਵੀ ਦੋ ਤਰ੍ਹਾਂ ਦਾ ਪਿਆਰ। ਇੱਕ ਪਿਆਰ ਹੈ ਪਰਮੇਸ਼ਰ ਨਾਲ, ਕਰਤਾਰ ਨਾਲ, ਤੇ ਦੂਜਾ ਹੈ ਸੰਸਾਰ ਨਾਲ। ਮਹਾਰਾਜ ਕਹਿੰਦੇ ਇਕੱਠੇ ਨਹੀਂ ਨਿਭ ਸਕਦੇ। ਮੇਰੇ ਕੋਲ ਆਉਣਾ ਹੈ ਤੇ ਇੱਕ ਗੱਲ ਯਾਦ ਰੱਖੀ, ਜਾਂ ਤੇ ਦੁਨੀਆ ਛੱਡਣੀ ਪਏਗੀ ਤੇ ਜਾਂ ਮੇਰਾ ਤੂੰ ਕੁਝ ਨਹੀਂ ਲੱਗਦਾ। ਇਹ ਗੱਲ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਭਾਈ ਜੋਗੇ ਨੂੰ ਵੀ ਕਹੀ ਸੀ ਕਿਸੇ ਵੇਲੇ। ਜੋਗਿਆ ਤੂੰ ਕਿਹਦੇ ਜੋਗਾ? ਉਹਨੇ ਆਖਿਆ ਮਹਾਰਾਜ ਮੇਰਾ ਨਾਮ ਘਰਦਿਆਂ ਰੱਖਿਆ ਜੋਗਾ, ਮੈਂ ਤੁਹਾਡੇ ਜੋਗਾ। ਮਹਾਰਾਜ ਨੇ ਆਖਿਆ ਗੁਰੂ ਗੋਬਿੰਦ ਸਿੰਘ ਨੇ, ਜੇ ਤੂੰ ਮੇਰੇ ਜੋਗਾ ਤੇ ਗੁਰੂ ਤੇਰੇ ਜੋਗਾ। ਤੇ ਜਦੋਂ ਚਾਰ ਲਾਵਾਂ ਹੋਣੀਆਂ ਸਨ ਭਾਈ ਜੋਗੇ ਦੀਆਂ, ਤੇ ਮਹਾਰਾਜ ਨੇ ਤੀਸਰੀ ਲਾਵ ਜਦੋਂ ਹੋ ਰਹੀ ਸੀ ਤੇ ਚਿੱਠੀ ਭੇਜਤੀ ਸੀ, ਹੁਕਮਨਾਮਾ, ਕਿ ਜੋ ਕੁਝ ਵੀ ਕਰਦਾ ਛੱਡ ਕੇ ਆ ਜਾ। ਇਸ ਤਰ੍ਹਾਂ ਭਾਈ ਜੋਗਾ ਛੱਡ ਕੇ ਚਲਾ ਗਿਆ ਸੀ ਦੁਨੀਆ ਦਾ ਮੋਹ ਪਿਆਰ ਤੇ ਸੰਗ ਸ਼ਰਮ। ਇਸ ਕਰਕੇ ਦੋ ਤਰ੍ਹਾਂ ਦਾ ਪਿਆਰ ਜਿਹੜਾ ਇਹ ਗੁਰੂ ਨੂੰ ਚੰਗਾ ਨਹੀਂ ਲੱਗਦਾ। ਹਾਂ, ਇਹ ਨਹੀਂ ਵੀ ਦੁਨੀਆ ਨਾਲ ਨਫ਼ਰਤ ਕਰਨੀ ਹੈ। ਜਿਹੜੀ ਥਾਂ ਇੱਕ ਪਤਨੀ ਆਪਣੇ ਪਤੀ ਨੂੰ ਦਿੰਦੀ ਏ, ਉਹ ਹੋਰ ਕਿਸੇ ਨੂੰ ਨਹੀਂ ਦੇ ਸਕਦੀ। ਉਹਦੇ ਜੇਠ, ਦਿਓਰ, ਸਹੁਰਾ, ਹੋਰ ਭੈਣ ਭਰਾ, ਰਿਸ਼ਤੇਦਾਰ ਸਾਰੇ ਹੁੰਦੇ ਨੇ, ਪਰ ਜਿਹੜਾ ਸਨੇਹ, ਜਿਹੜਾ ਵਿਸ਼ਵਾਸ, ਜਿਹੜੀ ਇਮਾਨਦਾਰੀ, ਜਿਹੜਾ ਪਿਆਰ ਉਹਦੇ ਨਾਲ ਹੈ, ਘਰ ਵਾਲੇ ਨਾਲ, ਖਸਮ ਨਾਲ, ਪ੍ਰਭੂ ਨਾਲ, ਇਸ ਤਰ੍ਹਾਂ ਸਿੱਖ ਦਾ ਗੁਰੂ ਤੋਂ ਛੁੱਟ ਹੋਰ ਕਿਸੇ ਦੇ ਨਾਲ ਜੁੜਨਾ ਨਹੀਂ ਤੇ ਨਾ ਜੁੜਨਾ ਚਾਹੀਦਾ। ਇਸ ਤਰ੍ਹਾਂ ਮਹਾਰਾਜ ਕਹਿੰਦੇ ਜਿਹੜਾ ਦੋਇਆ ਭਾਏ, ਦੋਇਆ ਭਾਏ, ਦੋ ਤਰ੍ਹਾਂ ਦੇ ਪਿਆਰ ਵਿੱਚ ਫਸਦਾ ਹੈ, ਵਿਗੁਚੀ ਹੈ, ਖੁਆਰ ਹੁੰਦਾ ਹੈ। ਪੰਕਤੀ ਦੁਬਾਰਾ ਪੜ੍ਹੋ ਜੀ।
ਦੋਇ ਭਾਏ ਵਿਗੁਚੀਐ, ਗਲ ਪਈ ਸੋ ਜਮ ਕੀ ਫਾਸ।
ਉਹਨਾਂ ਦਾ ਫਿਰ ਇਹ ਹਾਲ ਹੁੰਦਾ ਹੈ ਵੀ ਅੱਗੇ ਜਾ ਕੇ ਜਮਾਂ ਦੀ ਫਾਂਸੀ, ਜਿਹੜੀ ਫਾਂਸੀ ਉਹਦੇ ਗਲ 'ਚ ਪਾ ਕੇ ਤੇ ਘੜੀਸਦੇ ਨੇ ਜਮ ਨੂੰ ਫੜ ਕੇ ਵੀ ਆਹ ਇੱਧਰ ਦੋ ਤਰ੍ਹਾਂ ਦੇ ਪਿਆਰ ਦੀ ਗੱਲ ਕਰਨ ਵਾਲਿਆ, ਤੈਨੂੰ ਅਸੀਂ ਦੱਸੀਏ। ਇਸ ਤਰ੍ਹਾਂ ਸਾਧ ਸੰਗਤ ਜਮਾਂ ਦੀ ਮਾਰ ਦਾ ਉਹਨੂੰ ਸ਼ਿਕਾਰ ਬਣਨਾ ਪੈਂਦਾ ਹੈ ਜੀ।
ਜੇਹਾ ਬੀਜੈ ਸੋ ਲੁਣੈ, ਮਥੈ ਜੋ ਲਿਖਿਆਸ।
ਮਹਾਰਾਜ ਨੇ ਸਿੱਧਾ ਸਪਸ਼ਟ ਸਿੱਧੇ ਸ਼ਬਦਾਂ ਦੇ ਵਿੱਚ ਆਖਿਆ ਵੀ ਇੱਕ ਗੱਲ ਯਾਦ ਰੱਖੀ, ਜੋ ਕੁਝ ਵੀ ਤੂੰ ਬੋਲਦਾ ਏ, ਜੋ ਕੁਝ ਵੀ ਤੂੰ ਵੇਂਹਦਾ ਏ, ਜੋ ਕੁਝ ਵੀ ਤੂੰ ਕਰਮ ਕਰਦਾ ਏ, ਇਹ ਸਾਰੇ ਤੇਰੇ ਲਿਖੇ ਜਾ ਰਹੇ ਨੇ। ਇਹ ਸਮਝ ਵੀ ਬੀਜ ਬੀਜਿਆ ਜਾ ਰਿਹਾ ਹੈ। ਜਿਹਾ ਬੀਜੈ ਸੋ ਲੁਣੈ। ਤੇ ਜਿਹੜੇ ਪਿਛਲੇ ਬੀਜੇ ਨੇ ਹੁਣ ਵੱਢਦਾ ਪਿਆ ਹੈ ਤੇ ਦੁਖੀ ਹੋ ਕੇ ਆਂਦਾ ਵੀ ਮੈਂ ਕਿਸੇ ਦਾ ਕੁਝ ਵਿਗਾੜਿਆ ਨਹੀਂ, ਪਿੱਛੇ ਵਿਗਾੜਿਆ ਤੈਨੂੰ ਨਹੀਂ ਦਿਸਦਾ, ਮਹਾਰਾਜ ਨੂੰ ਦਿਸਦਾ ਏ। ਇਸ ਕਰਕੇ ਮਹਾਰਾਜ ਕਹਿੰਦੇ ਜਿਹੋ ਜਿਹਾ ਬੀਜੇਂਗਾ ਉਹੋ ਜਿਹਾ ਵੱਢਣਾ ਪੈਣਾ ਤੈਨੂੰ। ਤੇ ਮੱਥੇ ਤੇ ਤੇਰੇ ਜਿਹੜੇ ਲੇਖ ਨੇ ਇਹ ਲਿਖੇ ਗਏ ਨੇ ਤੇ ਗਾਂਹ ਵੀ ਲਿਖੇ ਜਾ ਰਹੇ ਹਨ।
ਰੈਣ ਵਿਹਾਣੀ ਪਛੋਤਾਣੀ, ਉਠ ਚਲੀ ਗਈ ਨਿਰਾਸ।
ਜੀਵਨ ਰੂਪੀ ਜਿਹੜੀ ਤੇਰੀ ਰਾਤ ਹੈ, ਇਹ ਤੇਰੀ ਵਿਅਰਥ ਹੀ ਗਵਾਚ ਗਈ ਹੈ। ਕੋਈ ਰਾਤ ਸੌਂ ਕੇ ਗਵਾ ਛੱਡਦੇ ਨੇ। ਤੇ ਇਸ ਤਰ੍ਹਾਂ ਮਹਾਰਾਜ ਨੇ ਆਖਿਆ, ਭਿੰਨੀ ਰੈਣੜੀਏ ਚਮਕਣ ਤਾਰੇ। ਰਾਤ ਨੂੰ ਤਾਰੇ ਚਮਕਦੇ ਨੇ ਤੇ ਕੌਣ ਜਾਗਦਾ ਹੈ? ਪਰਮੇਸ਼ਰ ਦੇ ਪਿਆਰੇ। ਉਹ ਨਾਮ ਜਪ ਕੇ ਸਫਲ ਕਰਦੇ ਨੇ, ਦਿਨ ਵੀ ਨਾਮ ਜਪਦੇ ਨੇ। ਸੰਸਾਰੀ ਬੰਦਾ ਇਹ ਆਖਦਾ ਜੀ ਮੈਂ ਤੇ ਸਾਰਾ ਦਿਨ ਕੰਮ ਤੇ ਹਾਂ, ਤੇ ਰਾਤ ਸੌਂ ਕੇ ਗਵਾ ਦਿੱਤੀ, ਦਿਨ ਕੰਮ ਕਰਦਿਆਂ ਗਵਾ ਦਿੱਤਾ। ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਇਸ ਤਰ੍ਹਾਂ ਮਹਾਰਾਜ ਕਹਿੰਦੇ ਰੈਣ ਵਿਹਾਣੀ, ਰੈਣ ਜਿਹੜੀ ਜ਼ਿੰਦਗੀ ਰੂਪ ਤੇਰੀ ਉਮਰ ਹੈ, ਇਹ ਵਿਅਰਥ ਹੀ ਗਵਾਚ ਗਈ ਏ। ਪਛਤਾਣੀ, ਅਖੀਰ ਨੂੰ ਪਛਤਾਏਂਗਾ ਤੇ ਅਖੀਰ ਨੂੰ ਜਦੋਂ ਤੇਰੇ ਸਵਾਸ ਨਿਕਲਣਗੇ ਬੜਾ ਨਿਰਾਸ਼ ਹੋ ਕੇ ਇੱਥੋਂ ਜਾਏਂਗਾ, ਰੋਂਦਾ ਹੀ ਜਾਏਂਗਾ, ਖੁਸ਼ ਹੋ ਕੇ ਨਹੀਂ ਜਾਏਂਗਾ।
ਜਿਨ ਕੋ ਸਾਧੂ ਭੇਟੀਐ, ਸੋ ਦਰਗਹਿ ਹੋਏ ਖਲਾਸ।
ਜਿਨ੍ਹਾਂ ਦੇ ਨਾਲ ਪਰਮੇਸ਼ਰ ਨੇ ਜਿਨ੍ਹਾਂ ਨੂੰ ਸਾਧੂ ਨੂੰ ਭੇਟ ਦਿੱਤਾ, ਭੇਟਣ ਦਾ ਮਤਲਬ ਹੈ ਮਿਲਣਾ, ਭੇਟਾ ਕਰਨੀ, ਮਿਲਣਾ। ਇਹਦੇ ਅਰਥ ਇਹ ਵੀ ਨੇ ਜਿਵੇਂ ਭੇਟਾ ਕਿਸੇ ਨੂੰ ਦੇਣੀ, ਗੁਰੂ ਸਾਹਿਬ ਦੇ ਅੱਗੇ ਭੇਟਾ ਰੱਖਣੀ, ਰਾਗੀ ਸਿੰਘਾਂ ਕਥਾਵਾਚਕਾਂ ਨੂੰ ਭੇਟਾ ਰੱਖਣੀ। ਤੇ ਇੱਕ ਅਰਥ ਇਹ ਨੇ ਮਿਲਣਾ। ਜਿਨ੍ਹਾਂ ਨੂੰ ਸਾਧੂ ਮਿਲਿਆ, ਸਾਧੂ ਕੌਣ ਹੈ? ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, 10 ਪਾਤਸ਼ਾਹੀਆਂ, ਜਿਨ੍ਹਾਂ ਨੂੰ ਸੰਗਤ ਰੂਪੀ ਸਾਧੂ ਮਿਲਿਆ ਹੈ, ਜਿਨ੍ਹਾਂ ਨੂੰ ਕਿਸੇ ਗੁਰਮੁਖ ਦਾ, ਸੱਚੇ ਸੰਤ ਦਾ ਸੰਗ ਪ੍ਰਾਪਤ ਹੋਇਆ ਹੈ, ਜਿਨ੍ਹਾਂ ਨੂੰ ਗੁਰੂ ਮਿਲਿਆ ਹੈ ਜੀ,
ਸੋ ਦਰਗਹਿ ਹੋਏ ਖਲਾਸ।
ਫਿਰ ਉਹਨਾਂ ਦੇ ਗਲ ਦੇ ਵਿੱਚ ਜਮਾਂ ਦੀ ਫਾਹੀ ਨਹੀਂ ਪਏਗੀ। ਉਹ ਖਲਾਸੀ ਭਾਵ ਕਿ ਉਹ ਛੁੱਟ ਜਾਣਗੇ ਜਮਾਂ ਦੀਆਂ ਖਲਾਸੀਆਂ ਤੋਂ।
ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ।
ਮਹਾਰਾਜ ਦੇ ਅੱਗੇ ਬੇਨਤੀ ਕਰਨ ਦੀ ਇਜਾਜ਼ਤ ਦੱਸਦੇ ਨੇ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ। ਕਹਿੰਦੇ ਸਾਰਾ ਕੁਝ ਮੰਗੋ, ਪਰ ਪਰਮੇਸ਼ਰ ਦੇ ਅੱਗੇ, ਗੁਰੂ ਗ੍ਰੰਥ ਸਾਹਿਬ ਦੇ ਅੱਗੇ ਇੱਕ ਅਰਦਾਸ ਜ਼ਰੂਰ ਕਰਿਆ ਕਰੋ, ਮਹਾਰਾਜ ਮੈਨੂੰ ਦਰਸ਼ਨ ਦਿਓ, ਤੇਰੇ ਦਰਸ਼ਨਾਂ ਦੀ ਪਿਆਸ ਹੋਵੇ ਮਹਾਰਾਜ ਮੈਨੂੰ। ਪੂਰਨ ਹੋਏ ਹਮਾਰੀ ਆਸਾ, ਤੋਰ ਭਜਨ ਕੀ ਰਹਿ ਪਿਆਸਾ। ਮਹਾਰਾਜ ਮੈਨੂੰ ਇਹੋ ਜਿਹੀ ਪਿਆਸ ਲਾ ਦਿਓ ਵੀ ਮੇਰਾ ਮਨ ਕਰੇ ਮੈਂ ਹਰ ਵੇਲੇ ਸਿਮਰਨ ਕਰਾਂ, ਬਾਣੀ ਪੜ੍ਹਾਂ, ਭੱਜ ਭੱਜ ਕੇ ਸੇਵਾ ਕਰਾਂ। ਮੇਰੇ ਅੰਦਰ ਇਹੋ ਜਿਹੀ ਪਿਆਸ ਕਿਉਂ ਨਹੀਂ ਦਿੰਦੇ ਤੁਸੀਂ? ਮਹਾਰਾਜ ਕਹਿੰਦੇ ਅਰਦਾਸ ਕਰ ਸਾਨੂੰ, ਤੈਨੂੰ ਦੇਵੇਗਾ। ਇਸ ਤਰ੍ਹਾਂ ਮਹਾਰਾਜ ਕਹਿੰਦੇ ਤੂੰ ਅਰਦਾਸ ਕਰ, ਤੇਰੇ ਦਰਸ਼ਨਾਂ ਦੀ ਵਾਹਿਗੁਰੂ ਕਿਰਪਾ ਕਰੇ, ਤੈਨੂੰ ਦਰਸ਼ਨਾਂ ਦੀ ਪਿਆਸ ਲੱਗ ਜੇ।
ਹੋਰ ਹੋਰ ਵੇਖਣ ਦੀ ਪਿਆਸ ਮੁੱਕ ਜੇ ਤੇ ਸਿਰਫ ਤੇਰੀ ਜ਼ਿੰਦਗੀ ਦਾ ਇੱਕੋ ਗੋਲ ਤੇ ਮਕਸਦ ਹੋਣਾ ਚਾਹੀਦਾ ਕਿ ਮੈਂ ਮਹਾਰਾਜ ਦੇ ਅਕਾਲ ਪੁਰਖ ਦੇ ਦਰਸ਼ਨ ਕਰਨੇ ਨੇ, ਜਿਹਨੇ ਮੈਨੂੰ ਬਣਾਇਆ ਹੈ ਜੀ।
ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ।
ਮਹਾਰਾਜ ਕਹਿੰਦੇ ਅਕਾਲ ਪੁਰਖ ਦੇ ਅੱਗੇ ਅਰਦਾਸ ਕਰਕੇ, ਇਸ ਭਾਵਨਾ ਨਾਲ ਅਰਦਾਸ ਕਰਕੇ, ਮਹਾਰਾਜ ਮੇਰਾ ਹੋਰ ਕੋਈ ਵੀ ਨਹੀਂ ਇੱਥੇ, ਤੇਰੇ ਤੋਂ ਬਿਨਾਂ ਮਹਾਰਾਜ ਮੇਰਾ ਕੌਣ ਹੈ। ਇਹ ਬੇਨਤੀ ਕਰ, ਕੱਲਾ ਪੜ੍ਹ ਨਾ। ਸਗਲ ਦਵਾਰ ਕਉ ਛਾੜ ਕੇ ਗਹਿਓ ਤੁਹਾਰੋ ਦਵਾਰ, ਬਾਹੇ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਉਹ ਆਇਆ ਦੂਰੋਂ ਚੱਲ ਕੇ ਮੈਂ ਤੱਕੀ ਤਉ ਸਰਣਾਏ ਜੀਓ, ਮੈਂ ਆਸਾ ਰਖੀ ਚਿੱਤ ਮੈਂ ਮੇਰਾ ਸਭੋ ਦੁੱਖ ਗਵਾਏ ਜੀਓ। ਮਹਾਰਾਜ ਮੈਂ ਬੜੀ ਦੂਰੋਂ ਚੱਲ ਕੇ ਆਇਆ, ਕਈ ਜਨਮਾਂ 'ਚ ਆਇਆ, ਤੇ ਹੁਣ ਮਹਾਰਾਜ ਤੁਹਾਡੇ ਤੋਂ ਬਿਨਾਂ ਮੇਰਾ ਹੋਰ ਕੋਈ ਨਹੀਂ, ਇਸ ਕਰਕੇ ਮਹਾਰਾਜ ਮੇਰੇ 'ਤੇ ਕਿਰਪਾ ਕਰੋ ਜੀ।
ਆਸਾੜ ਸੁਹੰਦਾ ਤਿਸ ਲਗੈ, ਜਿਸ ਮਨ ਹਰ ਚਰਨ ਨਿਵਾਸ।
ਸਾਧ ਸੰਗਤ, ਆਸਾੜ ਦਾ ਮਹੀਨਾ, ਹਾੜ ਦਾ ਮਹੀਨਾ, ਇਹ ਮਤ ਸਮਝਣਾ ਕਿ ਸਿਰਫ 30 ਦਿਨਾਂ ਦਾ ਨਾਮ ਹੈ। ਮਹਾਰਾਜ ਕਹਿੰਦੇ ਤੇਰਾ ਮਨੁੱਖਾ ਜਨਮ ਹੈ ਹਾੜ ਦਾ ਮਹੀਨਾ, ਤੇ ਆਸਾੜ ਸੁਹੰਦਾ ਤਿਸ ਲੱਗੇ। ਇਹ ਹਾੜ ਦਾ ਮਹੀਨਾ ਉਹਨਾਂ ਲਈ ਸ਼ੋਭਨੀਕ ਹੈ, ਚੰਗਾ ਹੈ, ਭਾਗਾਂ ਵਾਲਾ ਹੈ, ਜਿਨ੍ਹਾਂ ਦੇ ਕੋਲੇ, ਜਿਨ੍ਹਾਂ ਦੇ ਮਨ ਦੇ ਵਿੱਚ ਵਾਹਿਗੁਰੂ ਦੇ ਚਰਨਾਂ ਦਾ ਨਿਵਾਸ ਹੈ। ਚਰਨ ਕੀ ਨੇ? ਚਿੱਤ ਚਰਨ ਨਾਮ, ਪਰਮੇਸ਼ਰ ਦਾ ਨਾਮ ਹੀ ਚਰਨ ਹਨ। ਗੱਲ ਇਹੋ ਹੀ ਹੈ ਵੀ ਜਿਨ੍ਹਾਂ ਦੇ ਹਿਰਦੇ ਵਿੱਚ ਨਾਮ ਹੈ, ਬਾਣੀ ਹੈ, ਗੁਰੂ ਲਈ ਪਿਆਰ ਤੇ ਸ਼ਰਧਾ ਹੈ, ਮਹਾਰਾਜ ਕਹਿੰਦੇ ਉਹਨਾਂ ਲਈ ਅਸਾੜ ਦਾ ਮਹੀਨਾ ਤੇ ਕੀ ਸਾਰੇ ਯੁੱਗ ਹੀ ਸ਼ੋਭਨੀਕ ਹਨ, ਚੰਗੇ ਹਨ ਜੀ। ਪੰਕਤੀ ਦੁਬਾਰਾ ਪੜ੍ਹੋ ਜੀ।
ਆਸਾੜ ਸੁਹੰਦਾ ਤਿਸ ਲਗੈ, ਜਿਸ ਮਨ ਹਰ ਚਰਨ ਨਿਵਾਸ।
ਇਸ ਤਰ੍ਹਾਂ ਮਹਾਰਾਜ ਕਹਿੰਦੇ ਵੀ ਭਾਈ ਆਸਾੜ ਦਾ ਮਹੀਨਾ ਜਿਹੜਾ ਚੜ੍ਹਿਆ ਹੈ, ਇਹ ਤੇਰਾ ਤਾਂ ਹੀ ਰੋਣਿਆਂ ਧੋਣਿਆਂ ਤੋਂ ਮੁਕਤ ਹੋਵੇਗਾ, ਚੰਗਾ ਹੋਵੇਗਾ ਜੇ ਤੂੰ ਹਿਰਦੇ ਵਿੱਚ ਨਾਮ ਨੂੰ ਵਸਾਏਂਗਾ। ਇਸ ਤਰ੍ਹਾਂ ਸਾਧ ਸੰਗਤ, ਦਿੱਤਾ ਹੋਇਆ ਸਮਾਂ ਸਮਾਪਤ ਹੈ। ਗੁਰੂ ਸਾਹਿਬ ਦੇ ਸ਼ਬਦ ਦੇ ਵਿੱਚ ਮਹਾਰਾਜ ਨੇ ਜੋ ਬਚਨ ਕੀਤੇ ਹਨ, ਉਹ ਆਪ ਜੀ ਨੇ ਬੜੇ ਪ੍ਰੇਮ ਨਾਲ ਸਰਵਣ ਕੀਤੇ ਨੇ। ਹਾੜ ਦੇ ਮਹੀਨੇ ਦਾ ਪਾਵਨ ਉਪਦੇਸ਼ ਮਹਾਰਾਜ ਆਪ ਜੀ ਦੇ ਹਿਰਦਿਆਂ 'ਚ ਵਸਾਉਣ ਹੈ। ਅਗਾਂਹ ਵਾਸਤੇ ਹੋਈਆਂ ਭੁੱਲਾਂ ਗਲਤੀਆਂ ਦੀ ਮਾਫੀ ਬਖਸ਼ ਕੇ ਚੇਤਾ ਸੁਧਾਰ ਬਖਸ਼ਣ। ਜਿਨ੍ਹਾਂ ਨੇ ਗੁਰੂ ਸਾਹਿਬ ਦੇ ਅੱਜ ਸੰਗਰਾਂਦ ਦਿਹਾੜੇ ਦੀ ਹਾਜ਼ਰੀ ਭਰੀ ਹੈ, ਮਹਾਰਾਜ ਹਾਜ਼ਰੀਆਂ ਦਰ ਪ੍ਰਵਾਨ ਕਰਨ। ਆਓ ਅਖੀਰ ਦੀਆਂ ਦੋ ਪੰਕਤੀਆਂ ਪੜ੍ਹ ਕੇ ਸਮਾਪਤੀ ਕਰਕੇ ਫਿਰ ਸ੍ਰੀ ਆਨੰਦ ਸਾਹਿਬ ਦਾ ਪਾਠ ਕਰਕੇ ਅਰਦਾਸ ਵਿੱਚ ਜੁੜੀਏ ਜੀ।
ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ।
ਆਸਾੜ ਸੁਹੰਦਾ ਤਿਸ ਲਗੈ, ਜਿਸ ਮਨ ਹਰ ਚਰਨ ਨਿਵਾਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।